ਸਾਡੇ ਕੋਲੇ ਤਿੰਨ ਪੇਸ਼ੈਂਟ ਆਏ ਨੇ ਅ, ਲਗਭਗ ਸਵਾ ਗਿਆਰਾਂ ਦੇ ਕਰੀਬ, ਜਿਹੜੇ ਗੁਜਰਾਂ ਤੋਂ ਆਏ ਨੇ with alleged history of methanol poisoning। ਉਹ ਸਾਡੇ ਆਈ ਸਰਜਨ ਨੇ ਤਿੰਨੇ ਚੈੱਕ ਕਰ ਲਏ, ਸਾਡੇ ਅ, ਜਿਹੜੇ ਸਾਈਕੈਟ੍ਰਿਸਟ ਆ ਅਸੀਂ ਉਹਨਾਂ ਨੂੰ ਵੀ ਬੁਲਾ ਲਿਆ ਔਰ ਫਿਜ਼ੀਸ਼ੀਅਨ ਨੇ ਵੀ ਦੇਖ ਲਏ। ਉਹ ਤਿੰਨਾਂ ਵਿੱਚੋਂ ਇੱਕ ਪੇਸ਼ੈਂਟ ਇੱਦਾਂ ਦਾ ਲਾਡੀ ਨਾਮ ਦਾ, ਜਿਹੜੇ ਸਾਡੇ ਆਈ ਸਰਜਨ ਕਹਿ ਰਹੇ ਆ ਕਿ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਉਹਦੀ ਆਈਸ 'ਤੇ ਅਸਰ ਹੋ ਗਿਆ। ਆਈ ਸਰਜਨ ਨਾਲ ਖੜ੍ਹੇ ਨੇ ਅਤੇ ਬਾਕੀ ਹਲੇ ਉਹ ਅਸੈਸ ਕਰ ਰਹੇ ਆ ਅਤੇ ਸਾਨੂੰ ਜੇ ਜ਼ਰੂਰਤ ਪਈ ਤਾਂ ਇਹਨਾਂ ਦੀ ਅਸੀਂ ਅ, ਇੱਕ ਵਾਰ ਆਈ ਡਿਪਾਰਟਮੈਂਟ ਮੈਡੀਕਲ ਕਾਲਜ ਪਟਿਆਲਾ ਭੇਜਾਂਗੇ ਪ੍ਰੋਪਰ ਅਸੈਸਮੈਂਟ ਵਾਸਤੇ।
ਦੇਖੋ, ਜਿਹੜੇ ਮਿਥੇਨੋਲ ਪੋਇਜ਼ਨਿੰਗ ਦੇ ਸਿੰਪਟਮਸ ਹੁੰਦੇ ਆ ਔਰ ਸਾਈਨਸ ਹੁੰਦੇ ਆ, ਉਹਦੇ ਵਿੱਚੋਂ ਕਾਫੀ ਹੈ ਜੋ ਲੱਗ ਰਹੇ ਹੈ, ਉਹਨਾਂ ਨੂੰ ਵਿਜ਼ਨ ਤੋਂ ਪ੍ਰੋਬਲਮ ਆ ਰਹੀ ਹੈ। ਬਾਕੀ ਫੰਡਸ, ਮਤਲਬ ਪਰਦਾ ਦੇਖਣਾ ਪਊਗਾ ਪਿੱਛੇ, ਫਿਰ ਪਤਾ ਚੱਲੇਗਾ ਕਿ ਕਿੰਨਾ ਕੁ ਹੈ ਇਫੈਕਟ।
ਜਿਹੜੇ ਬਾਕੀ ਦੋ ਪੇਸ਼ੈਂਟ ਨੇ, ਉਹ ਠੀਕ ਨੇ ਫਿਲਹਾਲ?
ਬਾਕੀ ਦੋ ਠੀਕ ਹੈ ਫਿਲਹਾਲ, ਬਟ ਅੰਡਰ ਆਬਜ਼ਰਵੇਸ਼ਨ ਰੱਖਣੇ ਪੈਣਗੇ, ਲੇਟ ਇਫੈਕਟਸ ਵੀ ਆਉਂਦੇ ਆ ਮਿਥੇਨੋਲ ਦੇ।
ਓਕੇ, ਤੇ ਲਾਡੀ ਦਾ ਕਨਫਰਮ ਕਦੋਂ ਹੋਊਗਾ ਜਾਂ ਇਹਨੂੰ ਅੱਗੇ ਵੀ ਸ਼ਿਫਟ ਕਰਨਾ ਪੈ ਸਕਦਾ?
ਪੈ ਸਕਦਾ। ਰੈਟੀਨਾ ਦੀ ਫੋਟੋ ਚਾਹੀਦੀ ਹੁੰਦੀ ਹੈ, ਜਿਹੜੀ ਇਹ ਵਾਲੀ ਮਸ਼ੀਨ ਹੈ ਆਪਾਂ ਨੂੰ ਮੈਡੀਕਲ ਕਾਲਜਿਸ 'ਚ ਹੀ ਮਿਲਦੀ ਹੈ, ਤਾਂ ਉਸ ਚੀਜ਼ ਲਈ ਇਹਨਾਂ ਨੂੰ ਰੈਫਰ ਕਰਨਾ ਪੈ ਸਕਦਾ ਫॉर ਫਰਦਰ ਇਨਵੈਸਟੀਗੇਸ਼ਨਸ।
ਅ, ਜੋ ਡੀਸੀ ਸਾਹਿਬ ਨੇ ਹੁਣੇ ਸਾਰਾ ਵਾਕਿਆ ਦੱਸਿਆ ਹੈ, ਉਸ ਦੇ ਤਹਿਤ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਤਾਂ ਤੁਰੰਤ ਪੁਲਿਸ ਟੀਮਾਂ ਨੇ ਉੱਥੇ ਪਹੁੰਚ ਕੇ ਤੇ ਅ, ਮੌਕਾ ਮੁਲਾਹਜ਼ਾ ਕਰਕੇ ਤੇ ਇੱਕ ਐਫ ਆਈ ਆਰ ਰਜਿਸਟਰ ਕੀਤੀ ਮਰਡਰ ਸੈਕਸ਼ਨ ਤਿੰਨ ਸੌ ਦੋ ਦੇ ਤਹਿਤ। ਤੇ ਉਸ ਦੇ ਵਿੱਚ ਤਫਤੀਸ਼ ਕਰਦੇ ਹੋਏ ਸਾਨੂੰ ਪਹਿਲਾਂ ਸੁਖਵਿੰਦਰ ਸਿੰਘ ਉਰਫ ਸੁਖੀ ਅ, ਦ- ਨ- ਨੂੰ ਅਸੀਂ ਐਪਰੀਹੈਂਡ ਕੀਤਾ, ਜਿਸ ਦਾ ਇਸ ਦੇ ਵਿੱਚ ਰੋਲ ਦੱਸਿਆ ਜਾ ਰਿਹਾ ਸੀ। ਉਸ ਤੇ ਫਿਰ ਪਤਾ ਚੱਲਿਆ ਕਿ ਇਸ ਦਾ ਮੁੱਖ ਦੋਸ਼ੀ ਜੋ ਇਸ ਸਾਰੇ ਵਾਕਿਆ ਦਾ ਸੀ, ਉਹ ਸੀਗਾ ਮਨਪ੍ਰੀਤ ਸਿੰਘ ਉਰਫ ਮਨੀ। ਇਹ ਦੋਵੇਂ ਗੁੱਜਰਾਂ ਪਿੰਡ ਦੇ ਰਹਿਣ ਵਾਲੇ ਨੇ ਤੇ ਹੁਣੇ ਇਸ ਕਾਨਫਰੰਸ ਤੋਂ ਕੁਝ ਸਮਾਂ ਪਹਿਲਾਂ ਹੀ ਮਨਪ੍ਰੀਤ ਸਿੰਘ ਉਰਫ ਮਨੀ ਵੀ ਅਰੈਸਟ ਹੋ ਚੁੱਕਿਆ ਹੈ। ਤੇ ਹੁਣ ਅਸੀਂ ਅੱਗੇ ਦੀ ਮੁੱਢਲੀ ਤਫਤੀਸ਼ ਕਰ ਰਹੇ ਹਾਂ, ਪੁੱਛਗਿੱਛ ਕਰ ਰਹੇ ਹਾਂ ਤੇ ਇਹ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਸਾਰਾ ਵਾਕਿਆ ਕਿਵੇਂ ਵਾਪਰਿਆ ਹੈ, ਕੀ ਉਸ ਦੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਨੇ, ਤੇ ਇਸ ਨੂੰ ਗਹੁ ਨਾਲ ਅਸੀਂ ਤਫਤੀਸ਼ ਕਰਕੇ ਦੋਸ਼ੀਆਂ ਨੂੰ ਬਣਦੀ ਸਜ਼ਾ ਦਿਵਾਵਾਂਗੇ। ਅ, ਜਿਵੇਂ ਕਿ ਡੀਸੀ ਸਾਹਿਬ ਨੇ ਦੱਸਿਆ ਕਿ ਜੋ ਇਹਨਾਂ ਨੇ ਹਾਈ ਪਾਵਰਡ ਕਮੇਟੀ ਬਣਾਈ ਹੈ ਫੈਕਟ ਫਾਈਂਡਿੰਗ ਰਿਪੋਰਟ ਦੇ ਲਈ, ਤੇ ਉਸ ਦੇ ਵਿੱਚ ਉਹਨਾਂ ਨੇ ਐਕਸਾਈਜ਼ ਐਂਡ ਟੈਕਸੇਸ਼ਨ ਡਿਪਾਰਟਮੈਂਟ ਦੇ ਆਫੀਸ਼ੀਅਲ ਨੂੰ ਵੀ ਇਨਵੋਲਵ ਕੀਤਾ ਹੈ। ਤੇ ਜਿਹੜੀ ਤੁਸੀਂ ਦੱਸ ਰਹੇ ਹੋ ਕਿ ਉਹ ਬੋਟਲ ਬਰਾਮਦ ਹੋਈ ਹੈ, ਉਸ ਨੂੰ ਵੀ ਅਸੀਂ ਇਹ ਦੇਖ ਰਹੇ ਹਾਂ ਕਿ ਕੀ ਬੈਚ ਨੰਬਰ ਹੈ, ਕੀ ਉਸ ਦੇ ਤਹਿਤ ਇਹ ਚੀਜ਼ ਵਾਪਰੀ ਹੈ ਜਾਂ ਫਿਰ ਇਸ ਦਾ ਕੋਈ ਹੋਰ ਕਾਰਨ ਹੈਗਾ ਜਾਂ ਫਿਰ ਕੋਈ ਮਿਕਸਿੰਗ ਹੋਈ ਹੈ। ਤੇ ਇਸ ਲਈ ਉਸ ਦੀ ਗੌਰ ਨਾਲ ਤਫਤੀਸ਼ ਕਰਨ ਲਈ ਨਾ ਹੀ ਸਿਰਫ ਸੈਂਪਲਿੰਗ ਹੋਊਗੀ, ਬਟ ਜੋ ਡਿਪਾਰਟਮੈਂਟ ਦੇ ਕੰਸਰਨਡ ਅਫੀਸ਼ੀਅਲ ਹੈ, ਉਹ ਵੀ ਇਸ ਦਾ ਫੋਲੋ ਅਪ ਕਰਾ ਰਹੇ ਹੈਗੇ ਸਾਡੇ ਨਾਲ ਮਿਲ ਕੇ ਇੱਕ ਜੁਆਇੰਟ ਕਮੇਟੀ ਦੇ ਤਹਿਤ।
ਬੇਸਿਕਲੀ ਪੋਸਟਮਾਰਟਮ ਵੀ ਇਸ ਵੇਲੇ ਚੱਲ ਰਿਹਾ ਤੇ ਐਗਜ਼ੈਕਟ ਕਾਜ਼ ਆਫ ਡੈਥ ਵੀ ਸਾਨੂੰ ਪਤਾ ਚੱਲ ਜਾਊਗਾ। ਜੇਕਰ ਕਿਸ ਤਰ੍ਹਾਂ ਦੀ ਮਿਕਸਿੰਗ ਦਾ ਵੀ ਜਿਹੜਾ ਹਾਦਸਾ ਹੈਗਾ, ਆਪਾਂ ਉਹਨੂੰ ਵੀ ਦੇਖ ਲੈਂਦੇ ਹਾਂ ਕਿਸ ਤਰ੍ਹਾਂ ਕੀ ਹੁੰਦਾ।
ਇਹ ਜਿਹੜਾ ਤੁਸੀਂ ਦੱਸਿਆ ਕਿ ਪਹਿਲਾਂ ਸ਼ਿਕਾਇਤ ਆਈ ਹੈ ਇਸ ਪਿੰਡ ਵਿੱਚੋਂ ਸ਼ਰਾਬ ਵਿਕਣ ਦੇ ਬਾਰੇ, ਤੇ ਇਹ ਮਨਪ੍ਰੀਤ ਉਰਫ ਮਨੀ ਦੇ ਖਿਲਾਫ ਹੀ ਸ਼ਿਕਾਇਤ ਪਹਿਲਾਂ ਆਈ ਸੀ ਤੇ ਉਸ ਦੇ ਤਹਿਤ ਹੀ ਬਣਦੀ ਕਾਰਵਾਈ ਕਰਦੇ ਹੋਏ ਉਸ ਦੇ ਖਿਲਾਫ ਪਹਿਲੇ ਮਹੀਨੇ ਜਨਵਰੀ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਸੀ, ਜੋ ਹੁਣੇ ਹੀ ਪਿਛਲੇ ਹਫਤੇ ਹੀ ਟੂ ਕੋਰਟ ਕੀਤਾ ਗਿਆ ਉਸ ਦੇ ਖਿਲਾਫ ਚਲਾਨ, ਤੇ ਉਹ ਜਿਹੜਾ ਦੋਸ਼ੀ ਹੈ ਉਸ ਤੇ ਬਣਦੀ ਕਾਰਵਾਈ ਉਸ ਚਲਾਨ ਦੇ ਤਹਿਤ, ਉਸ ਐਫ ਆਈ ਆਰ ਤਹਿਤ ਵੀ ਹੋਈ ਹੈ ਤੇ ਹੁਣ ਵੀ ਹੋਊਗੀ। ਜੋ ਹਲੇ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਜਦੋਂ ਹੁਣੇ ਹੀ ਐਪਰੀਹੈਂਡ ਕੀਤਾ ਹੈ, ਅਰੈਸਟ ਕੀਤਾ ਹੈਗਾ ਮੁੱਖ ਦੋਸ਼ੀ ਨੂੰ, ਤੇ ਉਸ ਤੋਂ ਹੁਣੇ ਪੁੱਛਗਿੱਛ ਚੱਲ ਰਹੀ ਹੈ ਤੇ ਉਹ ਇਹੀ ਪਤਾ ਚੱਲਿਆ ਹੈਗਾ ਕਿ ਇਹ ਇਸ ਨੂੰ ਲੈ ਕੇ ਆਏ ਸੀ। ਹੁਣ ਇਹਨਾਂ ਨੇ ਇਹ ਕਿੱਥੋਂ ਲਿਆਏ ਤੇ ਇਹਨਾਂ ਨੇ ਕੀ ਕੀਤਾ, ਕੀ ਇਹਨਾਂ ਦੀ ਮੋਡਸ ਆਪਰੈਂਡਾਈ ਸੀ ਇਸ ਮਸਲੇ ਦੇ ਵਿੱਚ, ਉਸ ਦੇ ਬਾਰੇ ਅਸੀਂ ਤਫਤੀਸ਼ ਕਰ ਰਹੇ ਹਾਂ। ਇਸ ਦੇ ਖਿਲਾਫ ਜੋ ਇੱਕ ਐਫ ਆਈ ਆਰ ਹੋਈ ਸੀ, ਉਸ ਦੇ ਵਿੱਚ ਇਸ ਨੂੰ ਫੜਿਆ ਗਿਆ ਸੀਗਾ ਤੇ ਹੁਣ ਉਹਦਾ ਚਲਾਨ, ਜਿਵੇਂ ਮੈਂ ਤੁਹਾਨੂੰ ਦੱਸਿਆ, ਉਹ ਟੂ ਕੋਰਟ ਕਰਾਇਆ ਗਿਆ।
ਐਜ਼ ਆਫ ਨਾਓ ਚਾਰ ਦੀ ਡੈਥ, ਜਿਵੇਂ ਤੁਸੀਂ ਸਾਰਿਆਂ ਨੂੰ ਪਤਾ ਹੈਗਾ, ਤਿੰਨ ਜਿਹੜੇ ਨੇ ਅ, ਉਹ ਆਊਟ ਆਫ ਡੇਂਜਰ ਦੱਸੇ ਜਾ ਰਹੇ ਨੇ, ਉਹਨਾਂ ਦਾ ਟਰੀਟਮੈਂਟ ਜਿਹੜਾ ਹੈਗਾ ਚੱਲ ਰਿਹਾ ਹੈ। ਤੇ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਅਸੀਂ ਜਿਹੜੀ ਹੈਗੀ multi member door to door committee ਬਣਾਈ ਹੈ, ਉਹ ਵੀ ਅਸੀਂ ਐਪਰੀਹੈਂਡ ਕਰ ਰਹੇ ਹਾਂ ਕਿ ਜਿਹੜਾ ਹੈਗਾ ਮੌਕੇ ਤੇ ਹੀ ਜੇਕਰ ਕੋਈ ਇਸ ਤਰ੍ਹਾਂ ਦੀ ਘਟਨਾ ਦਿਖਦੀ ਹੈ ਜਾਂ ਕੋਈ ਪੇਸ਼ੈਂਟ ਮਿਲਦਾ ਹੈ ਤੇ ਮੌਕੇ ਤੇ ਹੀ ਉਹਦਾ ਸਮਾਧਾਨ ਹੋਵੇ। ਜੇਕਰ ਲੋੜ ਪਏਗੀ ਤਾਂ ਫਿਰ ਬਣਦੀ ਜਿਹੜੀ ਮੈਡੀਕਲ ਫੈਸਿਲਿਟੀ ਅਸੀਂ ਪੂਰੀ ਐਕਸਟੈਂਡ ਕਰ ਰਹੇ ਹਾਂ।
ਜੋ ਸਾਡੀ ਮੁੱਢਲੀ ਤਫਤੀਸ਼ ਸਵੇਰ ਤੋਂ ਜੋ ਇਨਫੋਰਮੇਸ਼ਨ ਮਿਲੀ ਹੈ ਜੀ, ਉਸ ਦੇ ਵਿੱਚ ਇਹਨਾਂ ਦੋਨਾਂ ਬੰਦਿਆਂ ਦਾ ਹੀ ਨਾਂ ਆ ਰਿਹਾ ਸੀਗਾ। ਇਨਫੈਕਟ ਮੇਨ ਨਾਮ ਮਨਪ੍ਰੀਤ ਉਰਫ ਮਨੀ ਦਾ ਹੀ ਆ ਰਿਹਾ ਸੀ। ਜਿਹੜਾ ਇਹ ਸੁਖਵਿੰਦਰ ਉਰਫ ਸੁੱਖੀ ਹੈਗਾ, ਇਸ ਦਾ ਨਾਮ ਇਹ ਆਇਆ ਹੈਗਾ ਕਿ ਇਹਦਾ ਐਸੋਸੀਏਟ ਹੈਗਾ। ਉਹ ਐਸੋਸੀਏਟ ਹੈ, ਉਹਦੀ ਕੀ ਇਨਵੋਲਵਮੈਂਟ ਹੈ, ਉਹ ਹੁਣ ਤਫਤੀਸ਼ ਦੌਰਾਨ ਵਿਚਾਰੀ ਜਾਏਗੀ, ਲੇਕਿਨ ਦੋਵੇਂ ਦੋਸ਼ੀ ਜਿਨ੍ਹਾਂ ਦਾ ਨਾਂ ਆਇਆ, ਉਹਨਾਂ ਨੂੰ ਐਪਰੀਹੈਂਡ ਕਰ ਲਿਆ ਗਿਆ ਜੀ। ਮੈਂ ਤੁਹਾਨੂੰ ਉਹੀ ਕਹਿ ਰਿਹਾ ਜੀ, ਜਿਵੇਂ ਉਹਨਾਂ ਨੇ ਦੱਸਿਆ ਕਿ ਇਹ ਜਿਹੜੀ ਦੇਸੀ ਸ਼ਰਾਬ ਦੀ ਜਿਹੜੀ ਗੱਲ ਉੱਠੀ ਹੈਗੀ, ਹੁਣ ਇਹ ਕੀ ਉਹੀ ਸ਼ਰਾਬ ਸੀ, ਕੀ ਉਹਨਾਂ ਨੇ ਉਹ ਕਿਤੇ ਮਿਕਸ ਕੀਤੀ ਜਾਂ ਕੀ ਉਹਨਾਂ ਨੇ ਕਿਤੇ ਹੋਰ ਇਸ ਦੇ ਵਰਤੋਂ ਕਰਦੇ ਹੋਏ ਕੋਈ ਹੋਰ ਸ਼ਰਾਬ ਦਾ ਬ੍ਰਾਂਡ ਸੀ, ਉਸ ਦੇ ਬਾਰੇ ਹੁਣ ਅਸੀਂ ਤਫਤੀਸ਼ ਕਰਾਂਗੇ, ਕਿਉਂਕਿ ਅਕਿਊਜ਼ਡ ਅਰੈਸਟ ਹੋ ਗਏ ਹੈ।